ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mehar Boutique 'ਚ ਤੁਹਾਡਾ ਸਭ ਦਾ ਬਹੁਤ ਸਵਾਗਤ ਕਰਦੀ ਹਾਂ ਜੀ। ਇਸ ਟਾਈਮ ਮੈਂ ਬਹੁਤ ਸੋਹਣੇ ਦੋ ਸੂਟ ਲੈ ਕੇ ਆਈ ਹੂੰ। ਇੱਕ ਕਰੇਪ ਦੇ ਉੱਪਰ ਬਣਿਆ ਹੋਇਆ, ਇੱਕ ਖਾਦੀ ਦੇ ਉੱਪਰ ਹੈ। ਖਾਦੀ ਦੇ ਉੱਪਰ ਜੋ ਹੈਗਾ ਯੈਲੋ ਕਲਰ ਦਾ ਸੂਟ ਹੈ ਤੇ ਦੂਜਾ ਆਪਣਾ ਰੈੱਡ ਕਲਰ ਦਾ ਸੂਟ ਹੈ। ਦੋਨੋਂ ਬਹੁਤ ਜ਼ਬਰਦਸਤ ਸੂਟ ਹੈ ਜੀ। ਮੈਨੂੰ ਮੇਰੀ ਚੋਇਸ ਜੋ ਹੈ, ਮੇਰੇ ਦੋਨੋਂ ਕਲਰ ਫੇਵਰੇਟ ਹੈ, ਬਹੁਤ ਸੋਹਣੇ ਲੱਗਦੇ ਆ ਮੈਨੂੰ। ਯੈਲੋ ਵੀ ਬਹੁਤ ਸੋਹਣਾ ਲੱਗਦਾ ਹੈ, ਕਿਉਂਕਿ ਯੈਲੋ ਕਲਰ ਦੀ ਖਾਸੀਅਤ ਕਿਆ ਹੈ ਵੀ ਬੰਦੇ ਦਾ ਰੰਗ ਹੈ ਨਾ, ਉਹ ਬਹੁਤ ਸਾਫ਼ ਲੱਗਦਾ ਹੈ, ਹਨਾ। ਦੇਖੋ, ਬਹੁਤ ਸੋਹਣਾ ਲੱਗਦਾ ਮੈਨੂੰ ਖੁਦ ਨੂੰ ਵੀ ਬਹੁਤ ਸੋਹਣਾ ਲੱਗਦਾ। ਆ ਦੇਖੋ, ਪੀਸ ਦੇਖੋ, ਬਹੁਤ ਪਿਆਰਾ ਪੀਸ ਹੈ ਬਣਿਆ ਹੋਇਆ। ਇਸ 'ਚ ਆਪਾਂ ਨੇ ਗਲੇ ਦਾ, ਘੇਰੇ ਦਾ ਤੇ ਵਿੱਚ ਬੁੱਟੀ ਤੇ ਨੈਕਸਟ ਮੂਰੀ ਦਾ ਕੰਮ ਬਹੁਤ ਸੋਹਣਾ ਕਰਵਾ ਕੇ ਕਾਰੀਗਰ ਤੋਂ ਰੈਡੀ ਕਰਵਾਇਆ ਜੀ। ਇਹ ਦੇਖੋ, ਬਹੁਤ ਸੋਹਣਾ ਕੰਮ ਹੈ। ਖਾਦੀ ਦੇ ਜੋ ਪੀਸ ਆਉਂਦੇ ਆ, ਇਹ ਖਾਦੀ ਦੀ ਪੀਸ ਇਹੀ ਖਾਸੀਅਤ ਹੁੰਦੀ ਹੈ ਕਿ ਇਹ ਬਣ ਕੇ ਬਹੁਤ ਸੋਹਣੇ ਲੱਗਦੇ ਆ ਤੇ ਖਾਦੀ ਸਿਲਕ ਹੈ ਤੇ ਸਿਲਕ ਦੀ ਤਾਂ ਆਪਣੀ ਹੀ ਉਹ ਹੈ, ਇੱਕ ਖਾਸੀਅਤ ਹੈ। ਇੱਥੋਂ ਇਹਦੇ ਜੋ ਰਿੰਕਲ ਪੈ ਰਹੇ ਆ, ਇਹਨਾਂ ਨੂੰ ਤੁਸੀਂ ਦੇਖ ਕੇ ਹੀ ਸਮਝ ਸਕਦੇ ਹੋ ਵੀ ਜੋ ਖਾਦੀ ਹੈ ਇਹ ਪਿਓਰ ਹੈ, ਪਿਓਰ ਖਾਦੀ ਹੈ ਜੀ। ਤੇ ਇਹ ਇਹਦੀ ਲੈਂਥ ਹੈ ਤੇ ਸਾਈਡ ਤੇ ਬਾਜੂ ਦਿੱਤੇ ਹੋਏ ਆ, ਸਿਰੇ ਤੇ ਸਲਵਾਰ ਦੇ ਪੌਂਚੇ ਦਿੱਤੇ ਹੋਏ ਆ ਤੇ ਕਾਸਟ ਤਕਰੀਬਨ ਆਏਗੀ ਜੀ 6500। ਮੇਰੀ ਕਿਸੇ ਵੀ ਭੈਣ ਨੂੰ ਸੂਟ ਪਸੰਦ ਹੋਵੇ ਤੇ ਤੁਸੀਂ ਇਹੀ ਸੂਟ ਸੇਮ ਕਲਰ 'ਚ ਵੀ ਰੈਡੀ ਕਰਾ ਸਕਦੇ ਹੋ ਜਾਂ ਫਿਰ ਤੁਸੀਂ ਕਿਸੇ ਹੋਰ ਅਨਦਰ ਕਲਰ 'ਚ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਉਹਦੇ 'ਚ ਵੀ ਤੁਹਾਨੂੰ ਮੈਂ ਰੈਡੀ ਕਰਕੇ ਦੇ ਦੂੰਗੀ। ਤੇ ਜੋ ਇਹਦਾ ਦੁਪੱਟਾ ਹੈ, ਦੁਪੱਟੇ 'ਚ ਆਪਾਂ ਨੇ ਥੋੜਾ ਜਿਹਾ ਡਾਰਕ ਵਾਈਨ ਕਲਰ ਦੇ ਜੋ ਪੱਲੇ ਆ ਦੁਪੱਟੇ ਦੇ, ਉਹ ਟਾਈ ਐਂਡ ਡਾਈ ਕਰਾਈ ਹੈ, ਤਕਰੀਬਨ ਡੇਢ ਡੇਢ ਗਿੱਠ, ਤੇ ਬਾਕੀ ਸਾਰਾ ਦੁਪੱਟਾ ਜੋ ਹੈਗਾ ਗੋਲਡਨ ਤੇ ਵਾਈਨ ਕਲਰ ਦੇ ਨਾਲ ਹੀ ਰੈਡੀ ਕਰਕੇ ਦਿੱਤਾ ਹੈ। ਤੇ ਦੂਜਾ ਪੀਸ ਆਪਣਾ ਹੈਗਾ ਹੈ ਜੀ ਇਹ ਚੀਜ਼। ਇਹ ਜੋ ਹੈਗਾ ਇਹ ਮਸ਼ੀਨੀ ਦੇ ਹੈਂਡ ਦੇ ਨਾਲ ਕੰਮ ਤਿਆਰ ਹੋਇਆ ਵਾ, ਮਸ਼ੀਨੀ ਵਰਕ ਹੈ ਜੀ। ਮਸ਼ੀਨ ਦੇ ਵਿੱਚ ਹੀ ਕਾਰੀਗਰ ਨੇ ਹੈਂਡ ਦੀ ਟੱਚਿੰਗ ਦੇ ਕੇ ਸੂਟ ਰੈਡੀ ਕਰਿਆ। ਮੈਨੂੰ ਜੋ ਪਸੰਦ ਆ ਰਿਹਾ, ਇੱਕ ਤਾਂ ਇਹਦਾ ਨੈਕ ਬਹੁਤ ਹੀ ਜ਼ਬਰਦਸਤ ਚੀਜ਼ ਬਣੀ ਹੋਈ ਹੈ।
ਰੈੱਡ ਕਲਰ ਦਾ ਬੇਸ ਹੈ ਜੀ, ਜੋ ਕਲਰ ਕੰਟਰਾਸਟ ਹੈ ਉਹ ਹੈਗਾ ਲਾਈਟ ਫਿਰੋਜ਼ੀ ਕਲਰ, ਲਾਈਟ ਫਿਰੋਜ਼ੀ ਹੈ ਜੀ, ਬਿਲਕੁਲ ਲਾਈਟ। ਤੇ ਇਹਨੂੰ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਲਾ ਕੇ ਹੀ ਰੈਡੀ ਕਰਨਾ ਹੈ। ਆ ਜੋ ਹੈਗੀ ਹੈ, ਇਹ ਫਰੰਟ ਹੈ ਜੀ ਸ਼ਰਟ ਦਾ, ਤੇ ਬੈਕ ਤੇ ਵੀ ਤਿੰਨ ਪੈਨਲ ਇਸੇ ਤਰ੍ਹਾਂ ਦਿੱਤੇ ਹੋਏ ਆ। ਇਹ ਤੁਸੀਂ ਦੇਖੋ ਜੀ, ਇਹ ਬੈਕ ਦਾ ਕੰਮ ਹੈ ਤੇ ਨਾਲੇ ਲਾਸਟ ਤੇ ਆ ਕੇ ਇਹ ਬਾਜੂ ਹੈ ਜੀ ਬਣੇ ਹੋਏ, ਇਹ ਬਾਜੂ ਬਣੇ ਹੋਏ ਆ। ਮਸ਼ੀਨੀ ਕੰਮ ਕਰਕੇ ਵਿੱਚ ਜੋ ਸੀਕੁਐਂਸ ਹੈ ਉਹਦਾ ਹੈਂਡ ਵਰਕ ਕੀਤਾ ਹੋਇਆ, ਹੱਥ ਦੇ ਨਾਲ ਉਹਦੀ ਟੱਚਿੰਗ ਦੇ ਕੇ ਹੀ ਸੂਟ ਨੂੰ ਹਾਈਲਾਈਟ ਕਰਿਆ ਹੋਇਆ। ਤੇ ਜੋ ਇਹ ਅੰਬੀਆਂ ਬਣੀ ਹੋਈਆਂ, ਇਹ ਬਹੁਤ ਸੋਹਣੀ ਹੈ, ਮੈਨੂੰ ਬਹੁਤ ਸੋਹਣੀ ਲੱਗ ਰਹੀ ਹੈ। ਦੇਖੋ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਸੋ ਤੁਸੀਂ ਵੀ, ਮੇਰੀ ਕਿਸੇ ਵੀ ਭੈਣ ਨੇ ਇਦਾਂ ਦੇ ਸੂਟ ready ਕਰਾਣੇ ਹੋਣ ਤਾਂ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ, ਲਾਈਕ ਕਰਨਾ ਨਾ ਭੁੱਲੋ, ਫੋਲੋ ਕਰਨਾ ਨਾ ਭੁੱਲੋ, ਹਨਾ? ਕਿਉਂਕਿ ਜੋ ਚੀਜ਼ ਅਸੀਂ ਤੁਹਾਨੂੰ ਬਣਾ ਕੇ ਦਵਾਂਗੇ, ਇੱਕ ਤਾਂ ਮਤਲਬ ਇਹ ਕਹੂੰਗੀ ਵੀ ਗਰੰਟੀ ਹੁੰਦੀ ਹੈ, ਹਨਾ, ਕੱਪੜੇ ਦੀ। ਜਿਵੇਂ ਇਹ ਖਾਦੀ ਹੈ, ਖਾਦੀ ਬਹੁਤ ਬੈਸਟ ਕੱਪੜਾ ਹੈ, ਬਹੁਤ ਮਤਲਬ ਇਹਦੇ 'ਚ ਇਹ ਹੈ ਫਿਟਿੰਗ ਵੀ A1 ਆਊਗੀ, ਇਹ ਨਹੀਂ ਹੈਗਾ ਵੀ ਫੁੱਲਿਆ ਫੁੱਲਿਆ ਰਹੂਗਾ, ਫਿਟਿੰਗ A1 ਆਊਗੀ, ਕਰੇਪ ਦੀ ਵੀ ਫਿਟਿੰਗ A1 ਆਉਂਦੀ ਹੈ, ਹਨਾ। ਸੋ ਵਧੀਆ ਸੂਟ ਦੇਖਣ ਲਈ ਸਾਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Okay, thank.